ਸਵਾਗਤ ਹੈ ਆਪਣੇ ਚੈਨਲ ਸੱਚੇ ਰਿਸ਼ਤੇ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਦਾ। ਪੇਸ਼ ਨੇ ਅੱਜ ਦੇ ਨਵੇਂ ਰਿਸ਼ਤੇ। ਰਿਸ਼ਤੇ ਪੇਸ਼ ਕਰਨ ਤੋਂ ਪਹਿਲਾਂ ਆਪਣੀ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ। ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ ਕਿ ਤੁਸੀਂ ਸਾਡਾ ਚੈਨਲ ਕਿਹੜੇ-ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ। ਪੇਸ਼ ਨੇ ਅੱਜ ਦੇ ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਕੌਰ, ਏਰੀਆ ਲੁਧਿਆਣਾ, ਸਟੱਡੀ ਬੀਕਾਮ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ, ਫਾਦਰ ਰਿਟਾਇਰਡ ਨੇ, ਮਦਰ ਹਾਊਸ ਮੇਕਰ ਆ। ਰਿਸ਼ਤੇ ਦੀ ਮੰਗ ਆਈ ਇਹਨਾਂ ਕਿ ਲੜਕਾ ਕਨੇਡਾ ਜਾਂ ਆਸਟ੍ਰੇਲੀਆ ਤੋਂ ਜਾਂ ਯੂ ਐਸ ਏ ਵਿੱਚ ਪੀ ਆਰ ਹੋਵੇ ਤੇ ਚਾਰ ਪੰਜ ਏਕੜ ਜ਼ਮੀਨ ਹੋਵੇ ਜੀ। ਲੁਧਿਆਣਾ ਏਰੀਆ ਨੂੰ ਪਹਿਲ ਹੈ ਜੀ। ਸੰਪਰਕ ਕਰ ਸਕਦੇ ਹੋ ਤੁਸੀਂ ਸਾਡੇ ਨਾਲ WhatsApp number ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਦੂਸਰਾ ਰਿਸ਼ਤਾ, area Bathinda, study BTech civil engineering, ਭਰਾ ਇੱਕ, ਮੈਰਿਡ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ ਹੈ ਜੀ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਜੋਬ ਪ੍ਰਾਈਵੇਟ ਕੰਪਨੀ ਵਿੱਚ ਹੈ ਜੀ। ਸੈਲਰੀ ਇਹਨਾਂ ਦੀ ਗੁੱਡ ਸੈਲਰੀ ਹੈ ਜੀ, ਚਾਲੀ ਹਜ਼ਾਰ ਦੇ ਕਰੀਬ। ਰਿਸ਼ਤੇ ਦੀ ਮੰਗ ਹੈ ਕਿ ਲੜਕਾ ਜੋਬ ਕਰਦਾ ਹੋਵੇ ਜਾਂ ਫੋਰਨ ਕੰਟਰੀ ਤੋਂ ਹੋਵੇ, ਵੈਲ ਸੈਟਲਡ ਹੋਵੇ ਜੀ। ਸੰਪਰਕ ਕਰ ਸਕਦੇ ਹੋ ਜੀ ਤੁਸੀਂ ਸਕਰੀਨ ਤੇ ਚੱਲਦੇ WhatsApp ਤੇ ਸਾਡੇ ਨਾਲ। ਅਗਲਾ ਰਿਸ਼ਤਾ ਨੋਟ ਕਰੋ ਜੀ। ਤੀਸਰਾ, ਨਾਮ ਕੌਰ, ਕਾਸਟ ਜੱਟ ਸਿੱਖ, ਏਰੀਆ ਸਿਰਸਾ ਹਰਿਆਣਾ ਜੀ, ਸਟੱਡੀ ਬੀਏ ਹੈ, ਡਿਪਲੋਮਾ ਇਨ ਨੈਨੀ ਕੇਅਰ ਦੇ ਵਿੱਚ, ਭਰਾ ਇੱਕ ਆ ਜੀ, ਕੱਦ ਪੰਜ ਫੁੱਟ, ਡੇਟ ਆਫ ਬਰਥ ਹੈ ਜੀ ਦੋ ਹਜ਼ਾਰ ਇੱਕ, ਸਟੱਡੀ ਐਮ ਏ ਕਰ ਰਹੀ ਹੈ ਜੀ ਲੜਕੀ। ਰਿਸ਼ਤੇ ਦੀ ਮੰਗ ਆ ਕਿ ਲੜਕਾ ਕੈਨੇਡਾ ਪੀ ਆਰ ਹੋਵੇ ਜਾਂ ਯੂ ਐਸ ਏ ਵਿੱਚ ਹੋਵੇ, ਵੈਲ ਐਜੂਕੇਟਡ, ਸਮਾਰਟ, ਵਧੀਆ ਖਾਨਦਾਨੀ ਪਰਿਵਾਰ ਤੋਂ ਹੋਵੇ ਜੀ। ਸੰਪਰਕ ਕਰ ਸਕਦੇ ਹੋ ਸਾਡੇ ਨਾਲ WhatsApp number ਤੇ। ਚੌਥਾ ਰਿਸ਼ਤਾ ਨੋਟ ਕਰੋ ਜੀ।
ਇਹ ਰਿਸ਼ਤਾ ਲੜਕੀ ਦਾ ਹੈ। ਕਾਸਟ ਸੈਣੀ ਸਿੱਖ ਪਰਿਵਾਰ ਹੈ ਜੀ। ਲੜਕੀ ਬਹੁਤ ਹੀ ਸੁੰਦਰ, ਸੁਸ਼ੀਲ ਹੈ, ਸੁਨੱਖੀ ਹੈ। ਸਟੱਡੀ ਐਮਐਸਸੀ ਬੀਐਡ ਹੈ ਜੀ। ਡੇਟ ਆਫ ਬਰਥ ਹੈ ਜੀ ਉੱਨੀ ਸੌ ਉਣਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਜੋਬ ਪਰਮਾਨੈਂਟ ਟੀਚਰ ਹੈ ਜੀ। ਰਿਸ਼ਤੇ ਦੀ ਮੰਗ ਹੈ ਇਹਨਾਂ ਨੂੰ, ਲੜਕਾ ਵੈਲ ਸੈਟਲਡ ਹੋਵੇ ਜਾਂ ਟੀਚਰ ਹੋਵੇ ਜੀ, ਸਾਬਤ ਸੂਰਤ ਸਰਦਾਰ ਹੋਵੇ। ਸਿਰਫ ਲੁਧਿਆਣਾ ਏਰੀਆ ਨੂੰ ਤਰਜੀਹ ਜੀ ਇਹਨਾਂ ਦੀ, ਜਾਤ ਪਾਤ ਦਾ ਕੋਈ ਬੰਧਨ ਨਹੀਂ। ਸੰਪਰਕ ਕਰ ਸਕਦੇ ਹੋ ਜੀ ਸਕਰੀਨ ਤੇ ਦਿੱਤੇ WhatsApp number ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਪੰਜਵਾਂ। ਇਹ ਰਿਸ਼ਤਾ ਵੀ ਲੜਕੀ ਦਾ, ਕਾਸਟ ਮਜ਼੍ਹਬੀ ਸਿੱਖ ਪਰਿਵਾਰ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਪੰਜ inch, study MSc IT ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਸੋਹਣੀ ਸੁਨੱਖੀ ਲੜਕੀ ਆ, ਖਾਨਦਾਨੀ ਪਰਿਵਾਰ ਦੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਜਾਂ ਪੀਆਰ ਹੋਵੇ ਜਾਂ ਇੰਡੀਆ ਤੋਂ ਬੀਐਸਸੀ ਨਰਸਿੰਗ ਕਰਦਾ ਹੋਵੇ ਲੜਕਾ। ਸੰਪਰਕ ਕਰ ਸਕਦੇ ਹੋ ਸਾਡੇ WhatsApp number ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਛੇਵਾਂ। ਇਹ ਰਿਸ਼ਤਾ ਲੜਕੀ ਦਾ ਹੈ। ਕਾਸਟ ਰਮਦਾਸੀਆ ਸਿੱਖ ਪਰਿਵਾਰ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਸਟੱਡੀ ਹੈ ਜੀ ਇਹਨਾਂ ਦੀ ਬੀ ਸੀ ਏ ਗ੍ਰੈਜੂਏਟ ਹੈ ਜੀ। ਲੜਕੀ ਸੋਹਣੀ ਸੁਨੱਖੀ ਹੈ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਕਿ ਲੜਕਾ ਨਸ਼ਾ ਰਹਿਤ ਪਰਿਵਾਰ ਤੋਂ ਹੋਵੇ, ਵਿਦੇਸ਼ੀ ਜਾਂ ਸਰਕਾਰੀ ਮੁਲਾਜ਼ਮ ਹੋਵੇ ਜਾਂ ਆਪਣਾ ਕੋਈ ਬਿਜ਼ਨਸ ਹੋਵੇ। ਲੁਧਿਆਣਾ ਏਰੀਆ ਨੂੰ ਤਰਜੀਹ ਹੈ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸਕਰੀਨ ਤੇ ਦਿੱਤੇ ਹੋਏ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਇਹ ਲੜਕੀ ਦਾ ਜੀ, ਨਾਮ ਕੌਰ, ਕਾਸਟ ਖੱਤਰੀ ਸਿੱਖ ਪਰਿਵਾਰ, ਲੜਕੀ ਡਿਵੋਰਸ ਹੈ ਜੀ, ਬਿਨਾਂ ਬੱਚੇ ਤੋਂ ਹੈ। ਡੇਟ ਬਰਥ ਜੀ ਉੱਨੀ ਸੌ ਅਠਾਸੀ, ਕੱਦ ਪੰਜ ਫੁੱਟ ਪੰਜ inch, study M A B Ed ਹੈ ਜੀ। ਇਹ ਲੜਕੀ ਟੀਚਰ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਨੂੰ ਕਿ ਲੜਕਾ ਬਰਾਬਰ ਦੀ ਯੋਗਤਾ ਵਾਲਾ ਹੋਵੇ, ਸੋਹਣਾ ਸੁਨੱਖਾ ਹੋਵੇ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਸੰਪਰਕ ਕਰ ਸਕਦੇ ਹੋ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਰਮਦਾਸੀਆ ਸਿੱਖ ਪਰਿਵਾਰ, ਡੇਟ ਆਫ ਬਰਥ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਸਟੱਡੀ ਐਮ ਏ ਹੈ ਜੀ, ਬੀਐਡ। ਸੋਹਣੀ ਸੁਨੱਖੀ ਲੜਕੀ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਆਪਣਾ ਚੰਗਾ ਕਾਰੋਬਾਰ ਹੋਵੇ। ਫਾਦਰ ਬੈਂਕ ਤੋਂ ਰਿਟਾਇਰ ਨੇ ਜੀ। ਇਹਨਾਂ ਦਾ ਏਰੀਆ ਲੁਧਿਆਣਾ, ਇਹ ਲੁਧਿਆਣਾ ਏਰੀਏ ਨੂੰ ਪਹਿਲ ਹੈ ਜੀ ਇਹਨਾਂ ਦੀ। ਸੰਪਰਕ ਕਰ ਸਕਦੇ ਹੋ ਸਕਰੀਨ ਤੇ ਦਿੱਤੇ ਹੋਏ WhatsApp number ਤੇ।
ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ ਹੈ। ਕਾਸਟ ਨਾਈ ਸਿੱਖ ਪਰਿਵਾਰ ਹੈ ਜੀ। ਡੇਟ ਆਫ ਬਰਥ ਸੰਨ ਦੋ ਹਜ਼ਾਰ, ਕੱਦ ਪੰਜ ਫੁੱਟ ਦੋ ਇੰਚ ਹੈ ਜੀ। ਇਹ ਲੜਕੀ ਕੈਨੇਡਾ ਦੇ ਵਿੱਚ ਮੈਡੀਕਲ ਦੀ ਜੌਬ ਕਰ ਰਹੀ ਹੈ ਜੀ, ਓਂਟਾਰੀਓ ਦੇ ਵਿੱਚ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਕਿ ਲੜਕਾ ਟੋਰਾਂਟੋ ਦੇ ਨਜ਼ਦੀਕ ਦਾ ਹੋਵੇ ਅਤੇ ਵਰਕ ਪਰਮਿਟ ਵਾਲਾ ਹੋਵੇ ਜਾਂ ਪੀ ਆਰ ਲੜਕਾ ਹੋਵੇ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ, ਕਾਸਟ ਰਮਦਾਸੀਆ ਸਿੱਖ ਪਰਿਵਾਰ ਹੈ ਜੀ। ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਛੇ ਇੰਚ। ਇਹ ਆਸਟ੍ਰੇਲੀਆ ਦੇ ਵਿੱਚ ਮਾਸਟਰ ਦੀ ਜੌਬ ਕਰ ਰਹੀ ਹੈ ਜੀ। ਸੋਹਣੀ ਸੁਨੱਖੀ ਲੜਕੀ ਹੈ, ਸੁੰਦਰ ਸੁਸ਼ੀਲ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਯੋਗ, ਨਸ਼ਾ ਰਹਿਤ ਹੋਵੇ ਤੇ ਪੀ ਆਰ ਜਾਂ ਸਿਟੀਜ਼ਨ ਹੋਵੇ ਜੀ, ਐਜੂਕੇਟਡ ਹੋਵੇ। ਸੰਪਰਕ ਕਰ ਸਕਦੇ ਹੋ ਸਕਰੀਨ ਤੇ ਚੱਲਦੇ WhatsApp number ਤੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ, ਕਾਸਟ ਜੱਟ ਸਿੱਖ ਪਰਿਵਾਰ। ਇਹ ਲੜਕੀ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਗੋਤ ਸਿੱਧੂ ਆ। ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਪੰਜ inch, study B C A, M C A ਹੈ ਜੀ। ਲੜਕੀ ਸਲਿਮ, ਖੂਬਸੂਰਤ, ਸੁਸ਼ੀਲ ਹੈ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਕੈਨੇਡਾ ਪੀ ਆਰ ਹੋਵੇ, ਨਸ਼ਾ ਰਹਿਤ, ਸੋਹਣਾ ਸੁਨੱਖਾ, ਖਾਨਦਾਨੀ ਪਰਿਵਾਰ ਦਾ ਹੋਵੇ ਜੀ। ਲੁਧਿਆਣਾ ਏਰੀਆ ਨੂੰ ਤਰਜੀਹ ਹੈ ਜੀ ਇਹਨਾਂ ਦੀ। ਜਿਨ੍ਹਾਂ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਸਾਡੇ ਨਾਲ WhatsApp number ਤੇ ਸੰਪਰਕ ਕਰ ਸਕਦੇ ਹੋ ਜੀ। ਤੁਸੀਂ ਸਾਡੇ ਇਸ WhatsApp number ਤੇ ਆਪਣਾ ਬੇਟਾ ਬੇਟੀ ਦੀ ਐਡ ਵੀ ਲਗਵਾ ਸਕਦੇ ਹੋ। ਸਾਨੂੰ ਇਸ ਨੰਬਰ ਤੇ ਤੁਸੀਂ ਪੂਰਾ ਆਪਣਾ ਬਾਇਓਡਾਟਾ ਭੇਜ ਕੇ ਬੇਟਾ ਬੇਟੀ ਦੀ ਐਡ ਲਗਵਾ ਸਕਦੇ ਹੋ ਜੀ। ਬੇਟੀ ਦੀ ਐਡ ਬਿਲਕੁਲ ਫ੍ਰੀ ਲਾਈ ਜਾਂਦੀ। ਅਗਲਾ ਰਿਸ਼ਤਾ ਲੜਕੀ ਦਾ ਜੀ, ਕਾਸਟ ਰਮਦਾਸੀਆ ਗੁਰਸਿੱਖ ਪਰਿਵਾਰ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਏਰੀਆ ਹੁਸ਼ਿਆਰਪੁਰ। ਲੜਕੀ ਰੈਗੂਲਰ ਸਰਕਾਰੀ ਜੌਬ ਕਰ ਰਹੀ ਹੈ ਜੀ ਤੇ ਟੀਚਰ ਹੈ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਜੌਬ ਕਰਦਾ ਹੋਵੇ। ਇਹ ਲੜ ਇਹ ਰਿਸ਼ਤਾ ਲੜਕੀ ਦਾ ਹੈ ਜੀ। ਕਾਸਟ ਗੁਰਸਿੱਖ ਨਾਈ ਪਰਿਵਾਰ ਹੈ ਜੀ।
ਇਹਨਾਂ ਦੀ ਡੇਟ ਆਫ ਬਰਥ ਹੈ ਜੀ ਸੰਨ ਦੋ ਹਜ਼ਾਰ। ਇਹ ਲੜਕੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਅਤੇ ਕੱਦ ਪੰਜ ਫੁੱਟ ਪੰਜ ਇੰਚ ਹੈ। ਇਹਨਾਂ ਦਾ ਭਰਾ ਵੀ ਕੈਨੇਡਾ ਦੇ ਵਿੱਚ ਹੈ। ਪਿਤਾ ਰਿਟਾਇਰਡ ਨੇ ਜੀ ਇਹਨਾਂ ਦੇ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਵੈਸ਼ਨੂੰ ਹੋਵੇ ਅਤੇ ਸੋਹਣਾ ਸੁਨੱਖਾ ਹੋਵੇ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸਾਡੇ WhatsApp number 'ਤੇ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਵੀ ਲੜਕੀ ਦਾ ਹੈ। ਕਾਸਟ ਮਜ਼੍ਹਬੀ ਸਿੱਖ ਪਰਿਵਾਰ ਹੈ ਜੀ। ਇਹ ਲੜਕੀ ਅੰਮ੍ਰਿਤਧਾਰੀ ਹੈ ਜੀ। ਉਮਰ ਉਨੱਤੀ ਸਾਲ, ਕੱਦ ਪੰਜ ਫੁੱਟ ਚਾਰ ਇੰਚ। ਇਹ ਸਟੱਡੀ ਹੈ ਜੀ ਇਹਨਾਂ ਦੀ M P D T E T ਪਾਸ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਅੰਮ੍ਰਿਤਧਾਰੀ ਹੋਵੇ ਅਤੇ ਸਰਕਾਰੀ ਜੋਬ ਕਰਦਾ ਹੋਵੇ, ਸੋਹਣਾ ਸੁਨੱਖਾ ਹੋਵੇ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸੰਪਰਕ ਕਰ ਸਕਦੇ ਹੋ ਜੀ ਸਾਡੇ WhatsApp number 'ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ ਹੈ। ਨਾਮ ਕੁਮਾਰੀ, ਕਾਸਟ ਬ੍ਰਾਹਮਣ ਪਰਿਵਾਰ ਹੈ ਜੀ। ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਟਾਈਮ ਬਰਥ ਟਾਈਮ ਹੈ ਜੀ ਸੱਤ ਪੰਤਾਲੀ ਪੀ ਐਮ, ਕੱਦ ਪੰਜ ਫੁੱਟ ਤਿੰਨ ਇੰਚ। ਇਹਨਾਂ ਦਾ ਏਰੀਆ ਬਠਿੰਡਾ ਜੀ। ਸਟੱਡੀ ਜੀ ਐਨ ਐਮ ਹੈ ਜੀ, ਬੀ ਐਸ ਸੀ ਨਰਸਿੰਗ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਹੋਵੇ ਜੀ। ਮਾਲਵਾ ਏਰੀਏ ਨੂੰ ਤਰਜੀਹ ਹੈ ਇਹਨਾਂ ਦੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸੰਪਰਕ ਕਰ ਸਕਦੇ ਹੋ ਜੀ ਸਾਡੇ ਨਾਲ WhatsApp number 'ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਜੱਟ ਸਿੱਖ ਪਰਿਵਾਰ ਦਾ ਹੈ। ਇਹ ਲੜਕੀ ਕੈਨੇਡਾ ਦੇ ਵਿੱਚ ਪੀ ਆਰ ਹੈ। ਡੇਟ ਆਫ ਬਰਥ ਹੈ ਜੀ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਪੰਜ inch, study B S C nursing ਹੈ ਜੀ ਅਤੇ ਆਰ ਐਨ ਗੌਰਮੈਂਟ ਜੋਬ ਕਰ ਰਹੀ ਹੈ ਜੀ। ਬਰੈਂਪਟਨ ਏਰੀਆ ਜੀ। ਸੋਹਣੀ ਸੁਨੱਖੀ ਸਲਿਮ ਲੜਕੀ ਹੈ ਜੀ, ਖੂਬਸੂਰਤ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਪਗੜੀ ਧਾਰੀ ਹੋਵੇ, ਵੈਸ਼ਨੂੰ ਪਰਿਵਾਰ ਹੋਵੇ ਜੀ, ਵਧੀਆ ਜੋਬ 'ਤੇ ਹੋਵੇ, ਸੋਹਣਾ ਸੁਨੱਖਾ ਖਾਨਦਾਨੀ ਪਰਿਵਾਰ ਦਾ ਲੜਕਾ ਹੋਵੇ। ਏਰੀਆ ਮੋਹਾਲੀ, ਫਤਿਹਗੜ੍ਹ ਸਾਹਿਬ ਨੂੰ ਪਹਿਲ ਹੈ ਜੀ ਇਹਨਾਂ ਦੀ। ਸੰਪਰਕ ਕਰ ਸਕਦੇ ਹੋ ਜੀ ਤੁਸੀਂ ਸਕਰੀਨ 'ਤੇ ਦਿੱਤੇ ਹੋਏ WhatsApp number 'ਤੇ।
ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ ਹੈ। ਕਾਸਟ ਮਜ਼੍ਹਬੀ ਸਿੱਖ ਪਰਿਵਾਰ ਹੈ ਜੀ। ਕੱਦ ਪੰਜ ਫੁੱਟ ਪੰਜ ਇੰਚ, ਰੰਗ ਗੋਰਾ। ਇਹ ਲੜਕੀ ਤਲਾਕਸ਼ੁਦਾ ਹੈ ਜੀ। ਇੱਕ ਬੇਟਾ, ਸਟੱਡੀ ਪੋਸਟ ਗ੍ਰੈਜੂਏਟ ਹੈ ਜੀ। ਲੜਕੀ ਸਰਕਾਰੀ ਜੌਬ ਕਰ ਰਹੀ ਹੈ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਯੋਗ ਹੋਵੇ ਅਤੇ ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਹੋਵੇ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਜੀ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ, ਤਾਂ ਜੋ ਸਾਰੇ ਵੀਡੀਓ ਰਿਸ਼ਤਿਆਂ ਦੀ ਵੀਡੀਓ ਤੁਹਾਨੂੰ ਮਿਲ ਜੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ ਜੀ ਕਿ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤਾਂ ਕਿ ਵੀਡੀਓ ਦੇ ਵਿੱਚ ਹੋਰ ਸੁਧਾਰ ਕਰ ਸਕੀਏ। ਸਾਡਾ WhatsApp number ਜੋ ਸਕਰੀਨ ਤੇ ਚੱਲ ਰਿਹਾ ਜੀ, ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ ਜੀ। ਇਸ ਤੇ ਤੁਸੀਂ ਆਪਣੇ ਬੱਚਿਆਂ ਦੀ ਐਡ ਵੀ ਲਗਵਾ ਸਕਦੇ ਹੋ ਤੇ ਕਿਸੇ ਰਿਸ਼ਤੇ ਬਾਰੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ। ਲੜਕੀਆਂ ਦੀ ਐਡ ਬਿਲਕੁਲ ਫ੍ਰੀ ਲਗਾਈ ਜਾਂਦੀ ਹੈ ਜੀ। ਬਾਕੀ ਨਵੀਂ ਵੀਡੀਓ ਦੇ ਨਾਲ ਕੱਲ੍ਹ ਮਿਲਦੇ ਹਾਂ ਜੀ ਫੇਰ ਦੁਬਾਰਾ ਤੁਹਾਨੂੰ ਨਵੇਂ ਰਿਸ਼ਤਿਆਂ ਦੀ ਨਵੀਂ ਅਪਡੇਟ ਦੇ ਨਾਲ। ਤਦ ਤੱਕ ਧੰਨਵਾਦ ਜੀ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।